ਉਹਨਾਂ ਦੇ 3 ਸਾਲ ਪਹਿਲੇ ਕਿਤੇ ਟੈਲੀਫੋਨ ਆਇਆ ਸੀ। ਸਾਲ ਨੂੰ ਟਾਈਮ ਹੀ ਬਹੁਤ ਹੋ ਗਿਆ, ਹੁਣ ਤੁਸੀਂ ਪੌਣ ਛਾਣ ਕਰਨ ਆ ਗਏ, ਚਾਹੇ ਤਾਂ ਉਦੋਂ ਹੀ ਆਉਂਦੇ ਹੋ।
ਸਰ, ਕੀ ਮਾਮਲਾ ਹੈ, ਜਾਣਕਾਰੀ ਦਿਓ ਕੁਛ। ਸਰ, ਕਿਹੜੇ ਡਿਪਾਰਟਮੈਂਟ ਤੋਂ ਇਹ ਦੱਸ ਦਿਓ। ਸਰ, ਪਲੀਜ਼ ਕੋਈ ਨਾ ਕੋਈ ਜਾਣਕਾਰੀ ਸਾਂਝੀ ਕਰੋ, ਸਾਨੂੰ ਦੱਸੋ ਕੁਛ। ਥਾਣਾ ਮਹਿਤਾ ਚੌਕ ਅਧੀਨ ਪੈਂਦੇ ਪਿੰਡ ਦਬੁਰਜੀ ਵਿਖੇ ਇੱਕ ਪਰਿਵਾਰ ਦੇ ਘਰ ਜਿਹੜੀ NIA ਵੱਲੋਂ ਰੇਡ ਕੀਤੀ ਗਈ ਆ। ਰੇਡ ਦੌਰਾਨ ਜਿਹੜਾ ਵਾ ਇੱਥੇ ਘਰ ਦੇ ਵਿੱਚ ਪੁੱਛਤਾਛ ਕੀਤੀ ਗਈ ਆ। ਆਓ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਭਗਵੰਤ ਸਿੰਘ ਜੀ।
ਕਿਹੜਾ ਪਿੰਡ ਜੀ ਤੁਹਾਡਾ?
ਦਬੁਰਜੀ।
ਸਰ, ਅੱਜ ਤੁਹਾਡੇ ਮੁਲਾਜ਼ਮ ਆਏ ਸੀ, ਕੌਣ ਸੀ ਤੇ ਕੀ ਮਾਮਲਾ ਸੀ?
ਇਹ ਏਡੀ ਆਏ ਸੀਗੇ ਚੰਡੀਗੜ੍ਹ ਤੋਂ। ਇਹਨਾਂ ਆਣ ਕੇ ਪੌਣ ਛਾਣ ਕੀਤੀ ਮੇਰੇ ਕੋਲ ਤੇ ਪੁੱਛਤਾਛ ਕੀਤੀ ਸਾਰੀ ਉਹਨਾਂ।
ਕਿਸ ਚੀਜ਼ ਦੀ?
ਆਂਹਦਾ ਉਹ ਬੇਟੇ ਦੇ ਬਾਰੇ। ਬੇਟਾ ਮੇਰਾ ਦੁਬਈ ਆ, ਉਹਨੂੰ ਕਿਤੋਂ ਟੈਲੀਫੋਨ ਆਇਆ ਸੀ 3 ਕੁ ਸਾਲ ਪਹਿਲੇ। ਉਹ ਤੇ ਕਰਤਾ ਇਹਨਾਂ, ਸਰਚ ਕੀਤੀ ਇਹਨਾਂ। ਤੇ 20-25 ਆਦਮੀ ਆਏ ਸੀਗੇ।
ਸਰ, ਕੀ ਮਾਮਲਾ, ਕੋਈ ਜਾਣਕਾਰੀ?
ਤੇ ਲਿਖ ਲਿਖਾ ਕੇ ਪੌਣ ਛਾਣ ਕਰਕੇ ਤੇ ਚਲੇ ਗਏ।
ਸਰ, ਕੀ ਮਾਮਲਾ ਹੈ, ਜਾਣਕਾਰੀ
ਪੁੱਛਗਿੱਛ ਕੀਤੀ, ਕੀ ਉਹਨਾਂ ਨੇ ਦੱਸਿਆ?
ਉਹਨਾਂ ਨੂੰ ਇਹੋ ਪੁੱਛਿਆ ਵੀ ਬੇਟੇ ਤੁਹਾਡੇ ਨੂੰ ਟੈਲੀਫੋਨ ਆਇਆ ਸੀ ਕਿਤੋਂ ਤੇ ਉਹਦਾ ਕਿਤੇ ਲਿੰਕ ਆ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਗੀ, ਸਾਡੀ ਕੋਈ ਪ੍ਰੋਬਲਮ ਹੀ ਨਹੀਂ ਇਹੋ ਜਿਹੀ ਵੀ ਅਸੀਂ ਕਿਸੇ ਨਾਲ ਲਿੰਕ ਰੱਖੀਏ। ਉਹਨਾਂ ਦੇ 3 ਸਾਲ ਪਹਿਲੇ ਕਿਤੇ ਟੈਲੀਫੋਨ ਆਇਆ ਸੀ ਉਹਨਾਂ ਦਾ, ਤੇ 3 ਸਾਲ ਨੂੰ ਟਾਈਮ ਹੀ ਬਹੁਤ ਹੋ ਗਿਆ।
ਸਰ, ਪਲੀਜ਼ ਕੋਈ ਨਾ ਕੋਈ ਜਾਣਕਾਰੀ।
ਹੁਣ ਤੁਸੀਂ ਪੌਣ ਛਾਣ ਕਰਨ ਆ ਗਏ, ਚਾਹੇ ਤਾਂ ਉਦੋਂ ਹੀ ਆਉਂਦੇ ਹੋ।
ਕੀ ਮੋਹਤਬਰਾਂ ਨਾਲ ਸਾਂਝੀ ਕੀਤੀ?
ਫਿਰ ਮੋਹਤਬਰਾਂ ਨਾਲ ਸਰਪੰਚ ਨੂੰ ਬੁਲਾਇਆ, ਫਿਰ ਪਿੰਡ ਦੇ ਸਾਰਿਆਂ ਬੰਦਿਆਂ ਨੂੰ ਬੁਲਾਇਆ ਮੈਂ।
ਮਾਮਲਾ ਕੀ ਜੀ, ਇਹੀ ਦੱਸ ਦਿਓ।
ਤੇ ਉਹ ਆਏ ਸੀ ਇੱਥੇ, ਫਿਰ ਉਹਨਾਂ ਆਣ ਕੇ ਗੱਲਾਂ ਬਾਤਾਂ ਕੀਤੀਆਂ। ਮੇਰੇ ਰਿਸ਼ਤੇਦਾਰ ਵੀ ਆ ਗਏ ਸਾਰੇ।
ਸਰ, ਕੀ ਨਾਂ ਹੈ ਤੁਹਾਡਾ?
ਬਖਤਾਵਰ ਸਿੰਘ ਹੈ ਜੀ।
ਪਿੰਡ?
ਪਿੰਡ ਦਬੁਰਜੀ।
ਜੋ ਸਰਦਾਰ ਸਾਹਿਬ ਦੇ ਅੱਜ ਘਰ ਕੀ?
ਇਹ ਮੇਰਾ ਛੋਟਾ ਭਰਾ ਜੀ, ਇਹਦੇ ਘਰ ਰੇਡ ਹੋਈ ਤੇ ਮੈਂ ਜਦੋਂ ਬਾਹਰ ਵੇਖਿਆ ਤੇ ਪੁਲਿਸ ਆਈ। ਉਹਨਾਂ ਨੂੰ ਮੈਂ ਆਖਿਆ ਵੀ ਅੰਦਰ ਜਾਣ ਦਿਓ, ਮੇਰਾ ਭਰਾ ਵਾ। ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ। ਤੇ ਮੈਂ ਵੀ ਮੇਰਾ ਭਰਾ ਨੂੰ ਜਾਣ ਦਿਓ ਅੰਦਰ, ਨਹੀਂ ਆਉਣ ਨਹੀਂ ਦਿੱਤਾ।
ਇਹ ਜਦੋਂ ਰੇਡ ਹੋਈ ਹੈ ਤੇ ਕਿਹੋ ਜਿਹਾ ਮਾਹੌਲ ਬਣ ਗਿਆ?
ਮਾਹੌਲ ਤੇ ਲੱਗਦਾ ਹੀ ਹੈ ਜੀ, ਤੁਹਾਨੂੰ ਪਤਾ ਕਿੱਦਾਂ ਵੀ ਪੁਲਿਸ ਆ ਜਾਏ, ਨਾਲੇ ਬਾਹਰੋਂ ਜ਼ਿਆਦਾ ਹੀ। ਮੈਂ ਵੀ ਮਹਿਤੇ ਦੀ ਪੁਲਿਸ ਆਈ ਆ, ਸਾਡੇ ਪਿੰਡ ਦਾ ਸਰਪੰਚ ਆ ਜਾਂ ਹੋਰ ਕੋਈ ਬੰਦਾ ਸਾਡੇ ਪਿੰਡ ਦਾ ਸੱਦੋ। ਉਹਦੇ ਵੀ ਅਸੀਂ ਕੋਈ ਨਹੀਂ ਕਰਦੇ। ਉਹਨਾਂ ਆਪਣਾ ਕੈਮਰਾ ਜਿਹਾ ਔਨ ਕਰਕੇ ਤੇ ਆਪਣਾ ਰੇਡ ਉਹਨਾਂ ਦੇ ਅੰਦਰ ਚੱਲੇ ਆ। ਭਰਾ ਮੇਰਾ ਅੰਦਰ ਬਾਹਰ ਖਲੋਤਾ ਹੈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਵੀ ਕਿਤੋਂ ਵੀ ਕੋਈ ਪੁਲਿਸ ਆਉਂਦੀ ਆ, ਪਿੰਡ ਦੇ ਮੋਹਤਬਰ ਹੋਵੇ ਜਾਂ ਲੋਕਲ ਪੁਲਿਸ ਨਾਲ ਹੋਵੇ ਜਾਂ ਪਿੰਡ ਦਾ ਕੋਈ ਮੁਖੀਆ ਬੰਦਾ ਨਾਲ ਚਾਹੀਦਾ, ਘੱਟੋ ਘੱਟ ਭਰਾ ਵੀ ਨਾਲ ਆਉਣ ਨਾਲ ਚਾਹੀਦਾ। ਕਿਤੇ ਜਾਂ ਮੇਰੇ ਆਪਣੀ ਮੇਰੀ ਨੂੰਹ ਨਾਲ ਗੱਲ ਨਹੀਂ ਕਰ ਦਿੱਤੀ ਇਹਨਾਂ।
ਕੀ ਨਾਂ ਜੀ ਤੁਹਾਡਾ?
ਆਰਮੀ ਰਿਟਾਇਰਡ ਕੈਪਟਨ ਸ਼ਮਸ਼ੇਰ ਸਿੰਘ, ਪਿੰਡ ਦਿਆਲਗੜ੍ਹ।
ਠੀਕ ਹੈ ਜੀ। ਤੇ ਇੱਥੇ ਦਬੁਰਜੀ ਆਪਣੇ?
ਇਹ ਮੇਰੇ ਰਿਸ਼ਤੇਦਾਰ ਨੇ, ਮੇਰਾ ਬੇਟਾ ਇਹਨਾਂ ਦੇ ਘਰ ਵਿਆਹਿਆ ਤੇ ਬੇਟੀ ਆ ਮੇਰੇ ਕੋਲ, ਨੂੰਹ ਇਹਨਾਂ ਦੀ।
ਅੱਛਾ, ਜੋ ਇਹਨਾਂ ਦੇ ਘਰ ਅੱਜ NIA ਵੱਲੋਂ ਰੇਡ ਹੋਈ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਸਾਨੂੰ ਇਸ ਤਰ੍ਹਾਂ ਕਿ ਰਾਏਚੱਕੋਂ ਪਤਾ ਲੱਗਾ, ਇਹ ਰਾਏਚੱਕੋਂ ਇਨਫੋਰਮੇਸ਼ਨ ਮਿਲੀ। ਪਹਿਲਾਂ ਇਹ ਟੀਮ ਕਿਤੇ ਰਾਏਚੱਕ ਗਈ ਹੈ ਔਰ ਰਾਏਚੱਕ ਵਾਲਿਆਂ ਨੇ ਦੱਸਿਆ ਕਿ ਇਸ ਤਰ੍ਹਾਂ ਮਤਲਬ ਇਹ ਟੀਮ ਕੋਈ ਆਈ ਹੈ। ਅਸੀਂ ਉਹ ਸੁਣ ਕੇ ਸਡਨਲੀ ਜੋ ਹੈ ਇੱਥੇ ਆਏ ਹਾਂ ਦਬੁਰਜੀ ਕਿ ਆਪਣੇ ਰਿਸ਼ਤੇ
ਹਾਂਜੀ, ਇਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨਿਸ਼ਾਨ ਸਿੰਘ ਜੀ।
ਹਾਂਜੀ।
ਮੈਂ ਦਬੁਰਜੀ ਪਿੰਡ ਤੋਂ ਸਰਪੰਚ ਹਾਂ ਜੀ। ਹਾਂਜੀ।
ਤੇ ਕੀ ਮਾਮਲਾ ਸੀ ਅੱਜ ਜੋ ਇੱਥੇ ਸਰਦਾਰ ਸਾਹਿਬ ਦੇ ਘਰ?
ਇਹ ਜੀ ਮੇਰੇ ਚਾਚਾ ਜੀ ਸਰਦਾਰ ਭਗਵਾਨ ਸਿੰਘ, ਉਹਨਾਂ ਦੇ ਘਰ ਅੱਜ NIA ਦੀ ਟੀਮ ਨੇ ਰੇਡ ਕੀਤੀ ਸੀ ਤੇ ਉਹਨਾਂ ਨੇ ਆਪਣਾ ਸਰਚ ਕੀਤੀ ਆ, ਉਹਨਾਂ ਨੂੰ ਕੁਝ ਮਿਲਿਆ ਨਹੀਂ ਆ, ਜੋ ਕਿ ਹੁਣ ਵਾਪਸ ਚਲੇ ਗਏ।
ਕੀ ਕੋਈ ਦੋਸ਼ ਲਾਇਆ ਜਾਂ ਕੀ ਉਹਨਾਂ ਨੇ ਕਿਹਾ ਹੈ?
ਇਹ ਜੀ ਕੋਈ ਕੰਬੋਜ ਕਰਕੇ ਕੋਈ ਹੈਗਾ ਸਸਪੈਕਟ ਹੈ ਜੀ ਉਹਨਾਂ ਦਾ, ਜੋ ਕਿ ਇਸ ਵੇਲੇ ਯੂਕੇ ਕਹਿੰਦੇ ਰਹਿ ਰਿਹਾ ਹੈ।
ਠੀਕ ਹੈ।
ਉਹਨੂੰ ਕੋਈ ਕਾਲ ਉਹਦੀ ਆਈ ਕਿ ਪਤਾ ਨਹੀਂ ਇੱਧਰੋਂ ਗਈ ਸੀ ਕੁਝ, ਉਹਦੇ ਸਬੰਧ ਵਿੱਚ ਹੀ, ਜੋ ਕਿ 2-3 ਸਾਲ ਪਹਿਲਾਂ ਦੀ ਗੱਲ ਹੈ ਜੀ, ਹੁਣ ਕੋਈ ਤਾਜ਼ੀ ਗੱਲ ਵੀ ਨਹੀਂ ਹੈਗੀ। ਉਹਦੇ ਸਬੰਧ 'ਚ ਇਹਨਾਂ ਨੇ ਅੱਜ ਪੰਜਾਬ ਦੇ ਵਿੱਚ ਨੌ ਜਗ੍ਹਾ ਤੇ ਰੇਡ ਕੀਤੀਆਂ, ਜਿਨ੍ਹਾਂ ਚੋਂ ਇੱਕ ਸਾਡਾ ਪਿੰਡ ਦਬੁਰਜੀ ਸੀਗਾ ਜੀ। ਹਾਂਜੀ।
ਕਿੰਨਾ ਕੁ ਚਿਰ ਲਗਭਗ ਇੱਥੇ ਰਹੇ ਹੋ?
3, 3.5 ਘੰਟੇ ਜੀ।
ਤੇ ਤੁਹਾਨੂੰ ਇੱਥੇ ਅੰਦਰ ਜਿੰਨਾ ਚਿਰ ਉਹ ਸਰਚ ਕਰਦੇ ਰਹੇ, ਕੋਈ ਆਉਣ 'ਚ ਮੁਸ਼ਕਲ ਹੋਈ?
ਬਹੁਤ ਮੁਸ਼ਕਿਲ ਸੀ, ਉਹਨਾਂ ਨੇ ਕਿਸੇ ਨੂੰ ਅੰਦਰ ਆਉਣ ਜਾਣ ਤੋਂ ਨਹੀਂ, ਜਿਹੜਾ ਅੰਦਰ ਸੀ ਅੰਦਰ, ਜਿਹੜਾ ਬਾਹਰ ਉਹ ਬਾਹਰ। ਤੇ ਮਤਲਬ 2-2.5 ਘੰਟੇ ਬਾਅਦ ਫਿਰ ਮੈਂ ਉਹਨਾਂ ਦੇ ਨਾਲ ਬਹਿਸ ਕਰਕੇ ਅੰਦਰ ਆਇਆ।
ਕੀ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਕਿਸੇ ਦੇ ਘਰ ਰੇਡ ਹੁੰਦੀ ਹੈ ਤੇ ਕੀ ਮੰਗ ਕਰਦੇ ਆ, ਸਰਪੰਚ ਦਾ ਉੱਥੇ ਹਾਜ਼ਰ ਹੋਣਾ ਯਕੀਨੀ ਹੋਣਾ ਚਾਹੀਦਾ?
ਦੇਖੋ ਜੀ, ਪਿੰਡ ਦਾ ਕੋਈ ਮੋਤਬਰ ਬੰਦਾ ਜਾਂ ਲੋਕਲ ਥਾਣੇ ਵਾਲੇ, ਕੋਈ ਨਾ ਕੋਈ ਤਾਂ ਉੱਥੇ ਜ਼ਰੂਰ ਹੋਣਾ ਚਾਹੀਦਾ ਜੀ।
ਠੀਕ।